ਬਾਈ, ਤੁਹਾਨੂੰ Babbu Mann ਸਾਹਿਬ ਨਾਲ ਬਹਿ ਕੇ ਉਹਨਾਂ ਦੀਆਂ ਗੱਲਾਂ ਤੋਂ, ਉਹਨਾਂ ਦੀ ਜੋ ਅਦਾਕਾਰੀ ਆ, ਕਲਾਕਾਰੀ ਆ, ਉਹਨੂੰ ਵੇਖ ਕੇ ਇੱਦਾਂ ਫੀਲ ਹੁੰਦਾ ਵੀ ਯਾਰ ਇਹ ਕਿਵੇਂ, ਕੀ ਬੰਦਾ ਆ ਯਾਰ, ਇਹ ਕਿੰਨਾ ਕੁਛ ਆ ਇਹਦੇ ਕੋਲ ਯਾਰ, ਇੱਦਾਂ ਫੀਲ ਹੁੰਦਾ ਤੁਹਾਨੂੰ?
ਦੇਖੋ, ਚੱਲਦੇ ਫਿਰਦੇ ਨਾ ਪੰਜਾਬੀ ਸਾਹਿਤ ਦੇ, ਲਿਟਰੇਚਰ ਦੇ, ਮੈਂ ਉਹਨਾਂ ਨੂੰ ਇਨਸਾਈਕਲੋਪੀਡੀਆ ਕਹਿ ਸਕਦਾ। ਉਹਨਾਂ ਦੀ ਇੱਕ ਛੋਟੀ ਜਿਹੀ ਗੱਲ ਦੱਸ ਦਾਂਗਾ। ਉਹ ਭਾਜੀ ਹੋਰਾਂ ਦੇ ਅੰਦਰ ਜਿੱਦਾਂ ਸ਼ਬਦ ਨੇ ਨਾ, ਉਹਨਾਂ ਦੇ ਅੰਦਰ ਇੱਦਾਂ ਫਲੋ ਕਰਦੇ ਨੇ। ਉਹ ਸਾਨੂੰ ਕਹਿ ਦਿੰਦੇ ਸੀਗੇ, "ਗੁਰਪ੍ਰੀਤ, ਤੂੰ ਕੋਈ ਵੀ ਵਰਡ ਬੋਲ ਦੇ।" ਔਰ 15 ਸੈਕਿੰਡ ਤਾਂ ਮੈਂ ਜ਼ਿਆਦਾ ਕਹਿਣਾ, ਉਹ ਇੱਕ ਰਾਊਂਡ ਲਾਉਂਦੇ ਸੀਗੇ ਤੇ ਉਸ ਤੇ ਮੁਖੜਾ ਬਣਾ ਕੇ ਸੁਣਾ ਦਿੰਦੇ ਸੀ ਉਸ ਵਰਡ ਤੇ। ਇਹ ਅਸੀਂ ਨੇ, ਮੈਂ ਵੈਸੇ ਕਹਿਣ ਦੇ ਲਈ ਨਹੀਂ ਗੱਲ ਕਰ ਰਿਹਾ, ਔਨ ਕੈਮਰਾ ਮੈਂ ਰਿਕਾਰਡ ਦੇ ਤੌਰ ਤੇ ਕਹਿ ਰਿਹਾ, ਮੈਂ ਪ੍ਰੈਕਟੀਕਲੀ ਉਹਨਾਂ ਨੂੰ ਇੱਕ ਵਰਡ ਦਿੱਤਾ। ਮੈਂ, "ਭਾਜੀ ਲਓ ਜੀ।" ਕਹਿੰਦੇ, "ਕੁਝ ਵੀ ਬੋਲ ਦੇ।" ਮੈਂ ਕੁਝ ਵੀ ਕਹਿ ਦਿੱਤਾ, ਮੰਨ ਕੇ ਚੱਲੋ ਕਿਤਾਬ ਕਹਿ ਦਿੱਤਾ। ਉਹਨਾਂ ਨੇ 15 ਸੈਕਿੰਡ 'ਚ ਇੱਕ ਚੱਕਰ ਇਦਾਂ ਲਾ ਕੇ ਇੰਨਾ ਖੂਬਸੂਰਤ ਮੁਖੜਾ ਬਣਾ ਕੇ ਤੁਹਾਡੇ ਸਾਹਮਣੇ ਰੱਖ ਦੇਣਾ। ਇਹ ਉਹਨਾਂ ਦਾ ਜਿਹੜਾ ਪ੍ਰੋਸੈਸ ਹੈ ਨਾ, ਥਾਟ ਪ੍ਰੋਸੈਸ, ਉਹ ਬਿਯੋਂਡ ਇਮੇਜੀਨੇਸ਼ਨ ਹੈਗਾ। ਇਸ ਤਰ੍ਹਾਂ ਦੇ ਸਬਜੈਕਟਸ ਨੇਗੇ ਜੋ ਤੁਸੀਂ ਸੋਚ ਵੀ ਨਹੀਂ ਸਕਦੇ, ਇਸ ਤਰ੍ਹਾਂ ਦੇ ਵਰਡ ਨੇ ਜੋ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਦੇ ਗੀਤ ਦਾ ਹਿੱਸਾ ਬਣ ਸਕਦੇ ਨੇ। ਮੈਂ ਉਹਨਾਂ ਨੂੰ ਹਮੇਸ਼ਾ ਹੀ ਕਹਿੰਦਾ ਹੁੰਦਾ, ਭਾਜੀ, ਮੈਂ ਕਿਹਾ ਵੀ ਆਹ ਚੀਜ਼ ਤਾਂ ਕੋਈ ਜੀਓਗ੍ਰਾਫੀ ਦਾ ਪ੍ਰੋਫੈਸਰ ਵੀ ਨਹੀਂ ਲਿਖ ਸਕਦਾ। ਜੇ ਪੁਲ ਸਾਗਰ ਤੇ ਬਣ ਜਾਵੇ, ਫੇਰ ਨਜ਼ਾਰਾ ਫੁੱਲ ਆਵੇ, ਰਸ਼ੀਆ ਤੋਂ ਸਿੱਧਾ ਅਲਾਸਕਾ, ਤੇਰਾ ਯਾਰ ਕੈਨੇਡਾ ਬਾਏ ਰੋਡ ਆਵੇ।
ਕਿਆ ਬਾਤ ਹੈ!
ਮੈਂ ਜਦੋਂ ਇਹ ਗਾਣਾ ਸੁਣਿਆ ਸੀ, ਮੈਂ ਭਾਜੀ ਨਾਲ ਫਿਲਮ ਦੇ ਸੈੱਟ ਤੇ ਜ਼ਿਕਰ ਕੀਤਾ ਸੀ, ਮੈਂ ਕਿਹਾ, ਭਾਜੀ, ਰਸ਼ੀਆ ਤੋਂ ਅਲਾਸਕਾ ਦਾ ਜਿਹੜਾ ਉਹ ਡਿਸਟੈਂਸ ਆ ਨਾ, ਇਹ ਉਹੀ ਬੰਦਾ ਸਮਝ ਸਕਦਾ ਜਿਹਨੂੰ ਦੁਨੀਆ ਦੀ ਜੀਓਗ੍ਰਾਫੀ ਪਤਾ ਹੋਵੇ ਕਿ ਉਹੀ ਇੱਕ ਹਿੱਸਾ ਹੈਗਾ ਜਿਹਦੇ ਵਿੱਚ ਸਮੁੰਦਰ ਆ, ਜੇ ਉੱਥੇ ਪੁਲ ਬਣ ਜੇ ਤਾਂ ਸਾਰੀ ਦੁਨੀਆ ਜੁੜ ਜਾਏਗੀ, ਸਾਰੀ ਦੁਨੀਆ ਬਾਏ ਰੋਡ ਜਾ ਸਕਦੀ ਹੈਗੀ। ਤਾਂ ਉਹ ਉਹਨਾਂ ਦੇ ਨਾਲ ਬੈਠਣਾ, ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਨੀ, ਉਹਨਾਂ ਦੇ ਨਾਲ ਉਹਨਾਂ ਨੇ ਆਪਣੀ ਵੈਨਿਟੀ 'ਚ ਬਿਠਾ ਕੇ ਸਾਨੂੰ ਖਾਣਾ ਵੀ ਖਵਾਉਣਾ, ਆਪਣੀ ਗੱਡੀ 'ਚ ਨਾਲ ਬਿਠਾ ਕੇ ਰੱਖਣਾ, ਡੇਢ ਦੋ ਮਹੀਨੇ ਉਹਨਾਂ ਨੇ ਕਦੇ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਐਡਾ ਵੱਡਾ ਸਟਾਰ ਆਂਗਾ।
ਇੰਨਾ ਕੁਝ ਕੋਲ ਹੋਣ ਦੇ ਬਾਵਜੂਦ ਵੀ ਉਹ ਸਬਰ ਨਾਲ ਕੰਮ ਕਰਨਾ, ਹਨਾ, ਰੁਕ ਕੇ ਕੰਮ ਕਰਨਾ, ਟਾਈਮ ਦੇ ਨਾਲ ਕੰਮ ਕਰਨਾ, ਇਹ ਚੀਜ਼ ਤੁਸੀਂ ਕਦੇ ਰੱਬ ਤੋਂ ਦੁਆ ਮੰਗੀ ਹੈ ਵੀ ਯਾਰ Babbu Mann ਦੇ ਕੋਲ ਜੋ ਸਬਰ ਆ ਉਹ ਆ ਜਾਵੇ ਸਾਡੇ ਕੋਲ?
ਯਾਰ, ਮੈਂ ਉਹਨਾਂ ਦੇ ਵਰਗੀ ਚੀਜ਼ ਮੰਗੀਏ ਤਾਂ ਫਿਰ ਮੰਨ ਕੇ ਚੱਲੋ ਕਿ ਵੀ ਦੂਜਾ ਹੋ ਜਾਊਗਾ। ਮੈਂ ਕਹਿਣਾ ਕਿ ਉਹੀ ਰਹਿਣ।
ਉਹੀ ਰਹਿਣ।
ਬਸ ਉਹਨਾਂ ਦੀਆਂ ਚੀਜ਼ਾਂ ਉਹਨਾਂ ਦੇ ਕੋਲ ਹੀ ਰਹਿਣ ਔਰ ਇਸੇ ਤਰੀਕੇ ਨਾਲ ਲੋਕਾਂ ਨੂੰ ਐਂਟਰਟੇਨ ਕਰਦੇ ਰਹਿਣ, ਚੰਗੀਆਂ ਗੱਲਾਂ ਕਰਦੇ ਰਹਿਣ ਤੇ ਲੋਕਾਂ ਨੂੰ ਆਪਦੇ ਗਾਣਿਆਂ ਦੇ ਜ਼ਰੀਏ ਉਹ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਨੇ, ਉਹ ਜਿਗਰਾ ਦਿਖਾਉਂਦੇ ਨੇ ਕਿ ਉਹ ਹੈਗਾ ਅਸਲ 'ਚ ਜਿਗਰੇ ਵਾਲਾ ਗਾ ਜਿਹਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ, ਜਿਸ ਤੇ ਦੁਨੀਆ ਬੋਲਣੋਂ ਡਰਦੀ ਹੈ, ਸਭ ਤੋਂ ਪਹਿਲਾਂ ਉਹ ਬੋਲਦੇ ਨੇਗੇ, ਬੇਧੜਕ ਹੋ ਕੇ, ਨਿਧੜਕ ਹੋ ਕੇ ਬੋਲਦੇ ਨੇ ਤੇ ਕਿਸੇ ਚੀਜ਼ ਦੀ ਉਹ ਪਰਵਾਹ ਨਹੀਂ ਕਰਦੇ। ਉਹਨਾਂ ਨੇ ਇੰਨਾ ਸਾਲ, 24-25 ਸਾਲ ਹੋ ਗਏ ਲਗਾਤਾਰ ਸਕਸੈਸਫੁਲ ਹੋਣੀ ਹੋਰ ਚੀਜ਼ ਗੱਲ ਹੁੰਦੀ ਹੈਗੀ, ਉਸ ਨੂੰ ਬਰਕਰਾਰ ਰੱਖਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈਗੀ। ਸਕਸੈਸ ਤਾਂ ਟੈਂਪਰੇਰੀ ਹੈਗੀ, ਕਲਾਸ ਫੋਰਐਵਰ ਆ, ਉਹ ਕਲਾਸ ਆ। 25 ਸਾਲਾਂ ਤੋਂ ਅੱਜ ਵੀ ਉਸੇ ਤਰੀਕੇ ਨਾਲ ਮੈਨੂੰ ਲੱਗਦਾ ਪੰਜਾਬ ਦਾ ਇੱਕੋ ਵਾਹਦ ਸਿੰਗਰ ਹੋਊਗਾ ਜਿਹਦਾ ਹਰ ਗਾਣਾ ਟ੍ਰੈਂਡਿੰਗ ਹੀ ਰਹਿੰਦਾ।
ਕਿਆ ਬਾਤ ਹੈ!
ਹਰ ਗਾਣਾ ਟ੍ਰੈਂਡਿੰਗ ਰਹਿੰਦਾ ਵਿਦਆਊਟ ਐਨੀ ਪ੍ਰਮੋਸ਼ਨ।
ਕੋਈ ਸਿੰਗਰ ਨਹੀਂ ਹੋਵੇਗਾ ਕਿ ਜੇ ਸਾਲ ਦੇ ਵਿੱਚ 20 ਗਾਣੇ ਆ ਰਹੇ ਨੇ ਤਾਂ 20 ਦੇ 20 ਟ੍ਰੈਂਡਿੰਗ ਰਹਿਣ ਔਰ ਵਿਦਆਊਟ ਐਡ।
ਜੀ। ਕਿਆ ਬਾਤ। ਜੀ।
ਤਾਂ ਇਹ ਤੋਂ ਪਤਾ ਲੱਗਦਾ ਕਿ ਉਹ ਕਿਸ ਤਰ੍ਹਾਂ ਦੇ ਕਲਾਕਾਰ ਨੇਗੇ, ਤੇ ਇਦਾਂ ਦੇ ਕਲਾਕਾਰ ਦੇ ਨਾਲ ਉਹ ਤਾਂ ਸਾਨੂੰ ਛੋਟੇ ਭਰਾ ਦੀ ਤਰ੍ਹਾਂ ਇਦਾਂ ਪਿਆਰ ਕਰਨਾ, ਇਸ ਤੋਂ ਵੱਡੀ ਬਲੇਸਿੰਗ ਕੀ ਹੋਵੇਗੀ ਯਾਰ। ਬਹੁਤ ਖੁਸ਼ੀ।
ਰਾਈਟ। ਬਾਈ, ਅਖੀਰ ਦੇ ਵਿੱਚ ਸੁੱਚੇ ਸੂਰਮੇ ਦੀਆਂ ਮਤਲਬ ਬਹੁਤ ਸਾਰੀਆਂ ਗੱਲਾਂ ਨੇ, ਮੈਨੂੰ ਲੱਗਦਾ ਕਿ ਉਹ ਇੱਕ ਇੰਟਰਵਿਊ ਦੇ ਵਿੱਚ ਨਹੀਂ ਆ ਸਕਦੀਆਂ, ਹਨਾ। ਫਿਰ ਵੀ ਜੋ ਚੀਜ਼ਾਂ ਮੈਂ ਮਿਸਿੰਗ ਛੱਡੀਆਂ ਨੇ, ਮੈਂ ਚਾਹੁੰਦਾ ਹਾਂ ਕਿ ਜਾਂਦੇ ਜਾਂਦੇ ਅਖੀਰ ਦੇ ਵਿੱਚ ਤੁਸੀਂ ਉਹਨਾਂ ਨੂੰ ਭਰ ਦਿਓ ਤੇ ਜਿਹੜੀਆਂ ਖੂਬਸੂਰਤ ਗੱਲਾਂ ਨੇ ਸੁੱਚਾ ਸੂਰਮੇ ਦੀਆਂ, ਜਿਹੜੀਆਂ ਆਡੀਅੰਸ ਤੱਕ ਪਹੁੰਚਣੀਆਂ ਚਾਹੀਦੀਆਂ ਨੇ, ਉਹ ਤੁਸੀਂ ਪਹੁੰਚਾਓ ਜੀ।
ਦੇਖੋ, ਕਨਕਲੂਜਨ ਇਹੀ ਹੈ ਜੀ ਕਿ ਜਿਸ ਤਰ੍ਹਾਂ ਨਾਲ ਟ੍ਰੇਲਰ ਨੂੰ ਤੁਸੀਂ ਰਿਸਪੌਂਸ ਦਿੱਤਾ, ਜਦੋਂ ਤੁਸੀਂ 20 ਤਰੀਕ ਨੂੰ ਜਾ ਕੇ ਫਿਲਮ ਦੇਖੋਗੇ ਨਾ, ਤਾਂ ਤੁਸੀਂ ਬੜੇ ਮਾਣ ਦੇ ਨਾਲ ਬਾਹਰ ਨਿਕਲੋਗੇ ਕਿ ਮੈਂ ਪੰਜਾਬ ਦਾ ਵਿਰਸਾ, ਪੰਜਾਬ ਦਾ ਕਲਚਰ, ਪੰਜਾਬ ਦੀ ਜਿਹੜੀ ਇਹ ਹੀਰੋਇਜ਼ਮ ਦੀ ਗੱਲ ਹੈਗੀ, ਇੱਜ਼ਤਾਂ ਅਣਖਾਂ ਖਾਤਰ ਲੜਨ ਵਾਲੇ, ਮਰਨ ਵਾਲੇ, ਖੜਨ ਵਾਲੇ ਬੰਦਿਆਂ ਨੂੰ, ਦਾਨੇ ਬੰਦਿਆਂ ਨੂੰ ਤੁਸੀਂ ਦੇਖ ਕੇ ਬਾਹਰ ਨਿਕਲੋਗੇ। ਇੱਕ ਸੁੱਚਾ ਸਿੰਘ ਸੂਰਮਾ ਦੀ ਗਾਥਾ ਸਾਡੇ ਪੰਜਾਬ ਦੀ ਇੱਕ ਇਤਿਹਾਸ ਹੈ ਕਿ ਸਾਡੇ ਲਈ ਇੱਜ਼ਤ ਸਭ ਤੋਂ ਪਹਿਲਾਂ, ਬਾਕੀ ਸਭ ਕੁਝ ਬਾਅਦ 'ਚ।
ਜੀ।
ਇਹੀ ਇੱਕ ਥਿਨ ਲਾਈਨ ਆ ਜੋ ਸੁੱਚਾ ਸਿੰਘ ਸੂਰਮਾ ਨੂੰ ਬਿਲੋਂਗ ਕਰਦੀ ਹੈਗੀ
ਜੀ।
ਕਿ ਇੱਜ਼ਤ ਸਾਡੇ ਲਈ ਸਭ ਤੋਂ ਪਹਿਲਾਂ ਗੀ। ਉਹ ਇੱਜ਼ਤ ਸਾਡੀ ਭੈਣ ਦੀ, ਸਾਡੇ ਭਰਾ ਦੀ, ਸਾਡੇ ਪਰਿਵਾਰ ਦੀ, ਸਾਡੇ ਪੂਰੇ ਖੇੜਿਆਂ ਦੀ, ਉਹਨਾਂ ਦੇ ਲਈ ਜਿਉਣ ਵਾਲੇ, ਉਹਨਾਂ ਦੇ ਲਈ ਮਰਨ ਵਾਲੇ ਲੋਕਾਂ ਦੀ ਇਹ ਦਾਸਤਾਨ ਆ। ਇੱਕ ਪਰਿਵਾਰਕ ਫਿਲਮ ਆ। ਪੰਜਾਬ ਤੁਸੀਂ ਇਸ ਤਰ੍ਹਾਂ ਨਾਲ ਪਹਿਲਾਂ ਕਿਸੇ ਫਿਲਮ 'ਚ ਨਹੀਂ ਦੇਖਿਆ ਹੋਵੇਗਾ। ਉਹ ਪੀਰੀਅਡ ਜੋ ਤੁਸੀਂ ਬੜੇ ਮਾਣ ਨਾਲ ਫਿਲਮ ਦੇਖ ਕੇ ਨਿਕਲੋਗੇ ਤੇ ਤੁਹਾਨੂੰ ਖੁਸ਼ੀ ਹੋਵੇਗੀ ਕਿ ਅਸੀਂ ਸੁੱਚਾ ਸਿੰਘ ਸੂਰਮਾ ਦੀ ਫਿਲਮ ਦੇਖ ਕੇ ਆਏ ਹੈਗੇ।
ਬਾਈ, ਇੱਕ ਚੀਜ਼ ਆਪਾਂ ਹੋਰ ਫੀਲ ਕੀਤੀ ਹੈ, ਟ੍ਰੇਲਰ ਰਿਲੀਜ਼ ਤੋਂ ਪਹਿਲਾਂ ਹੀ sucha Soorma ਉਹ ਫਿਲਮ ਆ ਜਿਹਦੀ ਪਿੰਡਾਂ ਦੇ ਵਿੱਚ ਗੱਲਾਂ ਹੋਣੀਆਂ ਸ਼ੁਰੂ ਹੋ ਗਈ ਸੀ ਵੀ ਕੋਈ ਫਿਲਮ ਆਉਣ ਵਾਲੀ ਆ, ਹਨਾ।
ਜੀ।
ਇਹ ਮੈਨੂੰ ਲੱਗਦਾ ਕਿ ਇਹਦਾ ਕੋਈ ਫਾਰਮੂਲਾ ਨਹੀਂ ਆ, ਇਹ ਮਤਲਬ ਖੁਦ ਹੀ ਹੁੰਦਾ। ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬ ਦੀ ਕਹਾਣੀ ਆ, ਇਸੇ ਕਰਕੇ ਉਹ ਮਤਲਬ ਪੰਜਾਬ ਬਹੁਤ ਸੁਣਦੇ ਰਹੇ ਹਾਂ ਅਸੀਂ ਗਾਣਿਆਂ 'ਚ, ਹਨਾ, ਤਾਂ ਹੀ ਮੈਨੂੰ ਲੱਗਦਾ ਕਿ ਉਹਦੀ ਗੱਲਾਂ ਸ਼ੁਰੂ ਹੋਈਆਂ ਨੇ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਦੇਖੋ, ਜਿਹੜੇ ਇਸ ਤਰ੍ਹਾਂ ਦੇ ਸਾਡੇ ਫੋਕ ਹੀਰੋ ਨੇਗੇ, ਲੋਕ ਗਾਥਾਵਾਂ ਨੇ, ਅੰਗਰੇਜ਼ਾਂ ਦਾ ਪੀਰੀਅਡ ਸੀਗਾ ਜਿਸ ਵੇਲੇ ਇਹ ਘਟਨਾਵਾਂ ਵਾਪਰੀਆਂ ਨੇਗੀਆਂ, ਅੰਗਰੇਜ਼ਾਂ ਨੇ ਉਹਨਾਂ ਨੂੰ ਫਾਂਸੀ ਤੇ ਚਾੜ੍ਹਿਆ, ਚਾਹੇ ਉਹ ਉਹਨਾਂ ਸਮੇਂ ਦੇ ਵਿੱਚ ਜੱਗਾ ਜੱਟ ਹੋਵੇ, ਜਿਉਣਾ ਮੌੜ ਹੋਵੇ, ਹੁਣ ਜਿੱਦਾਂ sucha Soorma ਹੋਵੇ। ਅੰਗਰੇਜ਼ਾਂ ਨੇ ਕਦੇ ਵੀ ਇਹਨਾਂ ਨੂੰ ਗਾਥਾਵਾਂ ਨੂੰ ਗਲੋਰੀਫਾਈ ਨਹੀਂ ਕੀਤਾ, ਬਾਹਰ ਨਹੀਂ ਆਉਣ ਦਿੱਤਾ। ਇਹ ਤਾਂ ਸਾਡੇ ਧੰਨ ਨੇਗੇ ਕਿੱਸਾਕਾਰ, ਠੀਕ ਆ, ਜਿਹੜੇ ਕਵੀਸ਼ਰ, ਜਿਨ੍ਹਾਂ ਨੇ ਆਪਣੀਆਂ ਲੋਕ ਗਾਥਾਵਾਂ ਦੇ ਵਿੱਚ ਇਹਨਾਂ ਹੀਰੋਜ਼ ਨੂੰ ਸਾਡੇ ਤੱਕ ਪਹੁੰਚਾਇਆ, ਤੇ ਉਹਨਾਂ ਹੀਰੋਆਂ ਨੂੰ ਅੱਜ ਅਸੀਂ ਫਿਲਮ ਦੇ ਵਿੱਚ ਲੈ ਕੇ ਆ ਰਹੇ ਹਾਂਗੇ, ਪ੍ਰੈਜ਼ੈਂਟ ਕਰ ਰਹੇ ਹਾਂਗੇ। ਤਾਂ ਇਹਦੇ ਬਾਰੇ ਤਾਂ ਇਹ ਸਾਡੀਆਂ ਆਪਣੀਆਂ ਖਾਲਸ ਫਿਲਮਾਂ ਨੇ। ਜਿੱਦਾਂ ਕੁਝ ਫਿਲਮਾਂ ਆਪਾਂ ਕਹਿੰਦੇ ਕਿ ਇਹ ਸਾਡੀ ਖਾਲਸ ਫਿਲਮ ਆ, ਸ਼ੁੱਧ ਸਾਡੇ ਪੰਜਾਬ ਦੀ, ਜਿਨ੍ਹਾਂ ਲੋਕਾਂ ਨੂੰ ਅਸੀਂ ਬਿਲੋਂਗ ਕਰਦੇ ਹਾਂ, ਇਹ ਉਹ ਫਿਲਮ ਆ ਗੀ।
ਬਾਈ, ਬਹੁਤ ਚੰਗਾ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਮੈਨੂੰ ਲੱਗਦਾ ਕਿ ਅਜੇ ਗੱਲਾਂ ਬਾਤਾਂ ਬਹੁਤ ਨੇ, ਉਹ ਫਿਲਮ ਰਿਲੀਜ਼ ਤੱਕ ਆਪਾਂ ਕਰਦੇ ਰਵਾਂਗੇ ਤੇ ਜਦੋਂ ਫਿਲਮ ਸੁਪਰ ਡੂਪਰ ਹਿੱਟ ਹੋਊਗੀ ਉਦੋਂ ਵੀ ਆਪਾਂ ਬੈਠਾਂਗੇ, ਹਨਾ। Thank you so much ਬਾਈ, ਬਹੁਤ ਚੰਗਾ ਲੱਗਿਆ ਜੀ।
ਬਿਲਕੁਲ, thank you so much ਜੀ ਸਭ ਨੂੰ, thank you so much ਜੀ, thank you.
ਸੁੱਚਾ ਸੂਰਮਾ ਲਈ ਬਹੁਤ ਸਾਰੀ ਸ਼ੁਭਕਾਮਨਾਵਾਂ। Thank you ਜੀ।